ਤੇਰੇ ਨਾਮ ਦਾ ਬੱਲੇ ਤੇਰੀ ਹੋ ਗਈ ਬੱਲੇ ਬੱਲੇ ਬੱਲੇ, ਤੇਰੇ ਨਾਮ ਦਾ ਬੱਲੇ ਤੇਰੀ ਹੋ ਗਈ ਬੱਲੇ ਬੱਲੇ। ਅੱਜ ਮਿੰਨੀ ਮਿੰਨੀ ਦੀ ਬਹਾਰ ਪੈਂਦੀ ਆ, ਮਿੰਨੀ ਮਿੰਨੀ ਦੀ ਬਹਾਰ ਪੈਂਦੀ ਆ, ਖੇਡੇ ਸੇਖੂ ਵਾਲਾ ਜੀ ਧਮਾਲ ਪੈਂਦੀ ਆ, ਖੇਡੇ ਸੇਖੂ ਵਾਲਾ ਜੀ ਧਮਾਲ ਪੈਂਦੀ ਆ, ਖੇਡੇ ਸੇਖੂ ਵਾਲਾ ਜੀ ਧਮਾਲ ਪੈਂਦੀ ਆ।
ਹਾਂ ਵੀਰ ਮੇਰਿਓ, ਭੈਣੋ, ਜੋ ਵੀ ਦਰ ਦੇ ਉੱਤੇ ਆਈ ਹੋ, ਬਾਬਾ ਕੀ ਕਹਿੰਦਾ ਹੈ? ਹਾਂ ਗੱਦੀ ਵਾਲਿਆ ਸੇਵਾਦਾਰਾ, ਖੜਾ ਹੋ ਕੇ ਹੁਕਮ ਲੈ ਲਾ। ਤੇਰਾ ਪੀਰ ਲੱਖਾਂ ਦਾ ਦਾਤਾ ਕੀ ਕਹਿੰਦਾ? ਕਹਿੰਦਾ ਜਾ, ਤੇਰਾ ਅੱਜ ਦਾ ਭੰਡਾਰਾ ਕਹਿੰਦਾ ਮਨਜ਼ੂਰ ਹੋਏ। ਜਦ ਤਹਿ ਦਿਲੋਂ ਪੀਰ ਕਹਿੰਦਾ ਮਨਜ਼ੂਰ ਕਰ ਲਿਆ, ਸਮਝ ਗਿਆ? ਜੋ ਵੀ ਲੰਗਰ ਭੰਡਾਰਾ ਲਾਤਾ ਜਾਂ ਕੋਈ ਸੇਵਾਦਾਰਾਂ ਨੇ ਦਸਵਾਂ ਦਸੌਂਦ ਵਿੱਚ ਪਾਤਾ, ਜਾਂ ਕਹਿੰਦਾ ਖਾਣ ਵਾਲੇ ਵੀ ਤਰ ਗਏ ਤੇ ਖਵਾਉਣ ਵਾਲੇ ਵੀ ਤਰ ਗਏ। ਜੋ ਬੱਚੇ ਇੱਥੇ ਸੇਵਾ ਕਰਦੇ ਫਿਰਦੇ ਆ, ਜਾਂ ਉਹ ਕਹਿੰਦਾ ਸਾਰੇ ਤਰ ਗਏ। ਸਮਝ ਗਿਆ? ਕੌਣ ਕਹਿੰਦਾ? ਤੇਰਾ ਸਾਈਂ ਲੋਕ ਕਹਿੰਦਾ। ਕਿਉਂ ਕਹਿੰਦਾ? ਜਿਹੜਾ ਤੇਰਾ ਯਕੀਨ ਭਰੋਸਾ ਹੈ, ਇਹਨਾਂ ਦੇ ਉੱਤੇ ਤੇਰਾ ਸਿਦਕ ਦੇਖ ਕੇ ਬਾਬਾ ਕਹਿੰਦਾ, ਵੀਰ ਮੇਰਾ, ਮੈਂ ਨਹੀਂ ਕਹਿੰਦੀ, ਜੋ ਇਹਦੀ ਬਾਜ ਹੈ ਉਹ ਤੇਰੀ ਝੋਲੀ ਦੇ ਵਿੱਚ ਪਾਵਾਂਗੇ। ਬਾਬਾ ਕਹਿੰਦਾ ਦੀਵਾਨ ਕਰਦੇ ਕਰਦੇ ਦੀਆਂ ਕਈ ਮਹੀਨੇ ਹੋ ਗਏ ਤੇ ਸਕੀਮਾਂ ਕਰਦੇ ਫਿਰਦੇ। ਠੀਕ ਆ, ਮਨ ਚ ਸੋਚ ਲੈਂਦਾ ਸੀ, ਦਿਲ ਭਰ ਵੀ ਲੈਂਦਾ ਸੀ ਮਨ ਦੇ ਵਿੱਚ ਤੇ ਕੱਢ ਵੀ ਲੈਂਦਾ ਸੀ, ਪਰ ਅੱਜ ਦੇ ਦਿਨ ਹੀ ਹੋਣਾ ਸੀ, ਤੇਰੀ ਕਾਹਲ ਨਾਲ ਕੁਛ ਨਹੀਂ ਹੋਣਾ। ਦਾਨੀ ਨੇ ਕੀ ਕਿਹਾ ਸੀ? ਅਗਰ ਤਾਈਓ ਜੋਤਾਂ ਬੰਦ ਨਾ ਕਰਾਂ, ਪਤਾ ਨਹੀਂ ਪੀਰ ਨੇ ਕਿਹੜੇ ਵੇਲੇ ਆਉਣਾ। ਆਪਾਂ ਨੂੰ ਨਹੀਂ ਪਤਾ, ਸਵੇਰ ਦੀਆਂ ਜੋਤਾਂ ਲਾਈ ਬੈਠਾ ਵੀ ਕਿਹੜੇ ਵੇਲੇ ਇਹਨੇ ਫਿਰਕਾ ਪਾਉਣਾ। ਸਮਝ ਗਿਆ? ਪੀਰ ਸਾਈਂ ਕੀ ਕਹਿੰਦਾ? ਕਹਿੰਦਾ ਪੰਜ ਫਲ ਬਖਸ਼ ਤੇ ਜਿਹਦੀ ਮਰਜ਼ੀ ਝੋਲੀ ਦੇ ਵਿੱਚ ਪਾ ਦੀਂ, ਐਸ ਭੰਡਾਰਾ ਜਦੋਂ ਮੁੜਦਾ ਤੇਰੇ ਆਊਗਾ, ਪੰਜ ਨਿੰਮ ਤੇਰੇ ਦਰ ਦੇ ਉੱਤੇ ਆਉਣਗੇ, ਜਾਂ ਉਹ ਵੀ ਦੀਵਾਨ ਲਵਾਉਣਗੇ। ਅੜੇ ਕੰਮ ਜਮਾ ਉਹਨਾਂ ਨੂੰ ਆਏ ਨਹੀਂ ਹੋਣੀ। ਇੱਕ ਦੋ ਕੇਸ ਤੇਰੇ ਇਹੋ ਜਿਹੇ ਆਉਣਗੇ ਕਿ ਬੱਚੇ ਹੀ ਖਰਾਬ ਹੁੰਦਾ ਹੋਊਗਾ ਉਹਨਾਂ ਦੇ। ਸਮਝ ਗਿਆ? ਧੀ ਵੀ ਨਹੀਂ ਹੋਣੀ, ਪੁੱਤ ਤਾਂ ਕੀ ਹੋਊਗਾ। ਪਰ ਪੀਰ ਦਾ ਨਾਂ ਲੈ ਕੇ ਕੋਈ ਕੇਲੇ ਸੇਬਾਂ ਦੇ ਵਿੱਚ ਪੁੱਤ ਕੁਛ ਨਹੀਂ ਹੁੰਦਾ, ਇਹ ਤਾਂ ਫਲ ਆਪਣੀ ਇੱਕ ਮਨ ਖੜਾਵਾ ਹੁੰਦਾ। ਤੂੰ ਸਵਾਹ ਦੀ ਚੁੰਡੀ ਦੇ ਦੀ ਜਾ, ਬਾਬਾ ਕਹਿੰਦਾ ਤੇਰੀ ਪੂਰੀ ਕਰੂੰਗਾ।
ਸਮਝ ਗਿਆ? ਪਰ ਪੀਰ ਦਾ ਜੇ ਕੋਈ ਦੀਵਾਨ ਕਰਨ ਵਾਲਾ ਗਰੀਬ ਬੰਦਾ ਹੈ ਨਹੀਂ, ਕਿਉਂਕਿ ਪੰਜਾਹ ਹਜ਼ਾਰ ਸੱਠ ਹਜ਼ਾਰ ਰੁਪਏ ਦੀਵਾਨ ਤੇ ਲੱਗ ਜਾਂਦਾ ਜਦੋਂ ਆਪਾਂ ਪੂਰਾ ਤਗੜਾ ਭੰਡਾਰਾ ਕਰਾਉਣੇ ਆ। ਗਰੀਬ ਨੂੰ ਕਹਤਾ ਵੀ ਲੈ ਪੁੱਤ ਓਏ, ਜੇ ਤਾਂ ਤੇਰੇ ਸਰ ਦਾ ਘਰ ਵੇਖ ਲਿਆ ਵੀ ਇਹ ਭੰਡਾਰ ਪੁੰਨਦਾਨ ਕਰ ਸਕਦਾ, ਜਿਹੜਾ ਕੋਈ ਗਰੀਬ ਨਹੀਂ ਕਰ ਸਕਦਾ ਉਹਨੂੰ ਕਹਤਾ ਵੀ ਮੇਰੇ ਜਿੱਦੇ ਭੰਡਾਰਾ ਹੋਊਗਾ ਜੋ ਤੇਥੋਂ ਸਰਦਾ ਭਾਈ ਉਹਦੇ ਭੰਡਾਰ ਚ ਪਾ ਜੀ। ਠੀਕ ਹੈ, ਚਾਹੇ ਕਣਕ ਦਾ ਗੱਟਾ ਪਾ ਜੇ, ਚਾਹੇ ਕੋਈ ਖੰਡ ਚੜਾ ਜੇ, ਚਾਹੇ ਕੋਈ ਜੋਤਾਂ ਦਾ ਤੇਲ ਚੜਾ ਦੇ, ਲਾਲਚ ਨਹੀਂ ਕਰਨਾ। ਜੋ ਵੀ ਕਰਵਾਉਣਾ ਇਹਨੇ ਕਰਵਾਉਣਾ, ਆਪਾਂ ਨਹੀਂ ਦੇਣ ਵਾਲੇ, ਇਹ ਦੇਣ ਵਾਲੇ ਆ। ਠੀਕ ਹੈ ਵੀਰ ਮੇਰਾ, ਹੁਕਮ ਬਣਦਾ ਤੇ ਟੇਕ ਸਾਜੀਆਂ ਨੂੰ ਮੱਥਾ ਦੇ ਦੇ, ਸੌ ਦਾ ਨੋਟ ਕੱਢ ਕੇ ਤੇ ਬਹਿ ਜਾ।
ਜੈ ਬਾਬਾ। ਹਾਂ ਭੈਰਵੀ ਜੀ, ਇੱਥੇ ਆਇਓ। ਕਾਲੀ ਸੱਜਣ ਵਾਲੇ ਕੰਧੇ ਤੇਰੇ ਚੜ੍ਹਦੀ ਚੁੰਨੀ ਅੱਗੇ, ਕਾਲੀ ਸੱਜਣ ਵਾਲੀ ਕੰਧੇ ਤੇਰੇ ਚੜ੍ਹਦੀ ਚੁੰਨੀ ਅੱਗੇ। ਆਈ ਦੀ ਪਾਣੀ ਦੀ ਬਹਾਰ ਪੈਂਦੀ ਆ, ਚੰਨੀ ਦੀ ਪਾਣੀ ਦੀ ਬਹਾਰ ਪੈਂਦੀ ਆ, ਖੇਡੇ ਸੇਖੂ ਵਾਲਾ ਜੀ ਧਮਾਲ ਪੈਂਦੀ ਆ, ਖੇਡੇ ਸੇਖੂ ਵਾਲਾ ਜੀ ਧਮਾਲ ਪੈਂਦੀ ਆ, ਖੇਡੇ ਸੇਖੂ ਵਾਲਾ ਜੀ ਧਮਾਲ ਪੈਂਦੀ ਆ।
ਫਿਰ ਵੀਰ ਮੇਰੇ ਕੀ ਹੁਕਮ ਹੈ ਪੀਰ ਸਾਈ ਦਾ, ਜੋ ਪਾਏ ਤੂੰ ਭੈਣ ਮੇਰੀ ਉਹ ਥੋੜੀ ਝੋਲੀ ਚ ਪਾਵਾਂਗੇ, ਚਾਹੇ ਵੀਰ ਹੈ ਚਾਹੇ ਕੋਈ ਭੈਣ ਹੈ ਇੱਥੇ ਬੈਠੀ, ਕਾਣਾ ਕਾਣ ਸਾਰੇ ਘਰ ਦੀ ਬਾਬਤ, ਘਰ ਦੇ ਵਿੱਚ ਲੜਾਈ ਕਲੇਸ਼ ਰਹਿੰਦਾ ਹੋਵੇ, ਲਾਲ ਵਾਲੇ ਪੀਰ ਦੀ ਘਰ ਦੇ ਵਿੱਚ ਮੰਨਤਾ ਹੋਵੇ, ਜੇ ਕਿਸੇ ਦੇ ਹੈਗੇ ਤਾਂ ਪੁੱਤ ਪੁੱਛ ਸਕਦੇ ਹੋ, ਪਤਾ ਨਹੀਂ ਪੀਰ ਸਾਈਂ ਕੀ ਕਹਿ ਜੇ ਤੇ ਕੀ ਗੱਲ ਪੂਰੀ ਕਰ ਜੇ। ਸਾਰੇ ਘਰ ਦੀ ਬਾਬਤ ਕਾਣਾ ਹੈ, ਚਾਹੇ ਪਾਏ ਆ ਤੇ ਚਾਹੇ ਮਨ ਚ ਕਰ ਰੱਖਿਆ ਵੀ ਅਸੀਂ ਵੀ ਬਾਬੇ ਨੂੰ ਕੁਝ ਪੁੱਛਣਾ। ਪੁੱਛਣ ਦੇ ਕੋਈ ਪੈਸੇ ਨਹੀਂ ਲੱਗਦੇ ਤੇ ਨਾ ਬਾਬੇ ਕੁਛ ਲੈ ਕੇ ਜਾਣ। ਹੈਗੇ ਤਾਂ ਮਾਈ ਖੜੇ ਹੋ ਸਕਦੇ ਹੋ, ਘਰ ਦੇ ਵਿੱਚ ਲੜਾਈ ਕਲੇਸ਼ ਰਹਿੰਦਾ ਹੋਵੇ, ਸਾਰੇ ਘਰ ਦੀ ਬਾਬਤ ਕਣ ਹੋਣ।